ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਜਿਸ ਵਿਸ਼ੇ ਨੂੰ ਲੈ ਕੇ ਅਸੀਂ ਇਕੱਤਰਿਤ ਹੋਏ ਹਾਂ, ਉਹ ਵਿਸ਼ਾ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੁਆਰਾ ਜੋਗੀਆਂ ਦੇ ਇੱਕ ਪੰਥ, ਜਿਸ ਦਾ ਨਾਮ ਆਈ ਪੰਥ ਆਇਆ ਹੈ, ਉਸ ਦੇ ਨਾਲ ਗੁਰੂ ਸਾਹਿਬ ਜੀ ਦੇ ਕੀ ਪ੍ਰਸ਼ਨ ਉੱਤਰ ਹੋਏ ਨੇ, ਕੀ ਸਵਾਲ ਜਵਾਬ ਹੋਏ ਨੇ ਤੇ ਮਹਾਰਾਜ ਜੀ ਨੇ ਉਹਨਾਂ ਨੂੰ ਕੀ ਉਪਦੇਸ਼ ਦਿੱਤੇ ਨੇ ਵੀ ਇੱਕ ਸੱਚਾ ਜੋਗੀ, ਇੱਕ ਸੱਚਾ ਪਰਮੇਸ਼ਰ ਨਾਲ ਜੁੜਿਆ ਹੋਇਆ ਉਹ ਪ੍ਰਾਣੀ ਆਸਨ ਲਗਾ ਕੇ ਬਣਾਇਆ ਜਾ ਸਕਦਾ ਹੈ, ਬਣਿਆ ਜਾ ਸਕਦਾ ਹੈ, ਜਾਂ ਫਿਰ ਬਗੈਰ ਇਹਨਾਂ ਤਪਾਂ, ਇਹਨਾਂ ਯੋਗ ਸਾਧਨਾਵਾਂ ਦੇ ਅਸੀਂ ਪਰਮੇਸ਼ਰ ਦੇ ਨਾਲ ਮਿਲਾਪ ਕਰ ਸਕਦੇ। ਸੋ ਆਪ ਜੀ ਦਾ ਬੜਾ ਪ੍ਰੇਮ, ਬੜਾ ਸਤਿਕਾਰ ਮਿਲਦਾ ਰਹਿੰਦਾ ਹੈ ਤੇ ਆਪ ਜੀ ਬੜੇ ਪ੍ਰੇਮ ਸਤਿਕਾਰ ਦੇ ਨਾਲ ਮੇਰੀ ਹਰੇਕ ਵੀਡੀਓ ਨੂੰ ਬਹੁਤ ਹੀ ਅਸੀਸ ਬਖਸ਼ਦੇ ਹੋ ਤੇ ਆਪ ਜੀ ਸਤਿਗੁਰੂ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਗੁਰੂ ਸਾਹਿਬ ਜੀ ਦੇ ਬਾਣੀ ਅਤੇ ਬਾਣੇ ਨੂੰ ਅਥਾਹ ਪ੍ਰੇਮ ਕਰਦੇ ਹੋ। ਅੱਜ ਅਸੀਂ ਜਿੱਥੇ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨੀ ਹੈ, ਉੱਥੇ ਮੈਂ ਇਹ ਬੇਨਤੀ ਦੁਬਾਰਾ ਕਰਾਂਗਾ ਵੀ ਜਿਹੜੇ ਅੱਜ ਪਹਿਲੀ ਵਾਰ ਇਸ ਚੈਨਲ ਨੂੰ ਦੇਖ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਹ ਵੀਡੀਓ ਦੀ ਜਿਹੜੀ ਲੜੀ ਹੈ, ਜੋ ਅਸੀਂ ਲੜੀਵਾਰ ਜਪਜੀ ਸਾਹਿਬ ਦੀ ਕਥਾ ਵਿਚਾਰ ਕੀਤੀ ਹੈ, ਉਸ ਨੂੰ ਆਪ ਜੀ ਮੁੱਢ ਤੋਂ ਸਰਵਣ ਕਰ ਸਕੋ। ਹੁੰਦਾ ਕੀ ਹੈ, ਜਦੋਂ ਅਸੀਂ ਬਿਲਕੁਲ ਵਿਚਕਾਰ ਜਾ ਕੇ ਕਿਸੇ ਇੱਕ ਵੀਡੀਓ ਨੂੰ ਦੇਖਦੇ ਹਾਂ ਤੇ ਸਾਨੂੰ ਵਿਚਾਰ ਨਾ ਸਮਝ ਨਹੀਂ ਆਉਂਦੀ, ਕਿਉਂਕਿ ਜਪਜੀ ਸਾਹਿਬ ਇੱਕ ਲੜੀਬੱਧ ਤਰੀਕੇ ਦੇ ਨਾਲ ਮਹਾਰਾਜ ਜੀ ਨੇ ਰਚਨਾ ਕੀਤੀ ਹੈ। ਪਹਿਲਾਂ ਪਰਮੇਸ਼ਰ ਦਾ ਸਰੂਪ ਦੱਸਿਆ, ਫਿਰ ਪਰਮੇਸ਼ਰ ਦੇ ਹੁਕਮ ਬਾਰੇ, ਫਿਰ ਕਿੱਦਾਂ ਉਹਨਾਂ ਲੋਕਾਂ ਦੀ ਸੰਖਿਆ ਦੱਸੀ ਹੈ ਜੋ ਕੁਕਰਮ ਕਰਮ ਕਮਾਉਂਦੇ ਸਨ ਪਰਮੇਸ਼ਰ ਨੂੰ ਪਾਉਣ ਵਾਸਤੇ, ਜਿਹੜੇ ਸਫਲ ਨਹੀਂ ਹੋਏ। ਫਿਰ ਇਹ ਵੀ ਦੱਸਿਆ ਵੀ ਸਫਲ ਹੋਣ ਵਾਲੇ ਕਰਮ ਕਿਹੜੇ ਨੇ, ਸੰਸਾਰ ਦੀ ਰਚਨਾ ਵਿੱਚ ਕਿੰਨੇ ਪ੍ਰਾਣੀ ਨੇ, ਉਹਨਾਂ ਦੇ ਕਿਹੜੇ-ਕਿਹੜੇ ਕਰਮਾਂ ਦੇ ਵਿੱਚ ਉਹ ਜੁੜੇ ਹੋਏ ਨੇ, ਮਨ ਦੀ ਮੈਲ ਨੂੰ ਸਾਫ਼ ਕਿੱਦਾਂ ਕਰਨਾ ਹੈ, ਸ੍ਰਿਸ਼ਟੀ ਦੇ ਭੇਦ ਨੂੰ ਦਰਸਾਉਂਦਿਆਂ ਹੋਇਆਂ ਮਹਾਰਾਜ ਜੀ ਨੇ ਫਿਰ ਅਗਲੀਆਂ ਪੌੜੀਆਂ ਵਿੱਚ ਅੰਤ ਦੀ ਵੀ ਗੱਲ ਕੀਤੀ ਹੈ ਵੀ ਕਿੱਦਾਂ ਪਰਮੇਸ਼ਰ ਦਾ ਅੰਤ ਪਾਉਣ ਵਾਸਤੇ ਕਿੰਨੇ ਕਿਸਮ ਦੇ ਕਈ ਪ੍ਰਾਣੀ ਜੁਟੇ ਨੇ। ਫਿਰ ਇਹ ਵੀ ਦੱਸਿਆ ਵੀ ਅਮੁੱਲ ਕੀ ਹੈ, ਸੰਸਾਰ ਅੰਦਰ ਕਿਸ ਦਾ ਮੁੱਲ ਨਹੀਂ।
ਕੱਲ੍ਹ ਅਸੀਂ ਵਿਚਾਰ ਕਰਕੇ ਹਟੇ ਸਾਂ ਵੀ ਪਰਮੇਸ਼ਰ ਦੇ ਹੁਕਮ ਨੂੰ, ਉਸ ਦੀ ਰਜ਼ਾ ਨੂੰ ਕੌਣ-ਕੌਣ ਧਾਰਨ ਕਰਕੇ ਗਾ ਰਿਹਾ, ਕਿਹੜਾ ਉਸ ਦੇ ਅਧੀਨ ਹੈ, ਕਿਹੜਾ ਉਸ ਦੇ ਅਧੀਨ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਜਾਣਨ ਵਾਸਤੇ ਇਹ ਬੜਾ ਜ਼ਰੂਰੀ ਹੋ ਜਾਂਦਾ ਹੈ ਵੀ ਆਪ ਜੀ ਪਿਛਲੇਰੇ ਜਿਤਨੇ ਵੀ ਪ੍ਰਸੰਗ ਨੇ ਉਹਨਾਂ ਨੂੰ ਸਰਵਣ ਕਰੋ। ਤੇ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਵੀ ਅਸੀਂ ਲੜੀ ਦੇ ਤਹਿਤ ਚੱਲਦੇ ਜਾ ਰਹੇ ਹਾਂ। ਇਹ ਮਹਾਰਾਜ ਜੀ ਦਾ ਤਰਸ ਹੈ ਵੀ ਉਹਨਾਂ ਸੇਵਾ ਕਰਾਈ ਹੈ। ਆਓ ਵਿਚਾਰ ਦੀ ਆਰੰਭਤਾ ਕਰਦੇ ਬੜੇ ਪ੍ਰੇਮ ਸਤਿਕਾਰ ਵਿੱਚ ਭਿੱਜ ਕੇ ਪਰਮੇਸ਼ਰ ਨੂੰ ਚਿੱਤ ਵਿੱਚ ਵਸਾਉਂਦਿਆਂ ਹੋਇਆਂ ਗੁਰੂ ਚਰਨਾਂ ਦਾ ਧਿਆਨ ਧਰੀਏ। ਗੱਜ ਵੱਜ ਕੇ ਕਲਗੀਧਰ ਦਸ਼ਮੇਸ਼ ਪਿਤਾ ਪੰਥ ਕੇ ਵਾਲੀ ਨੀਲੇ ਦੇ ਸ਼ਾਹ ਸਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ੀ ਫਤਿਹ ਪ੍ਰਵਾਨੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਪੌੜੀ ਹੈ, ਪੌੜੀ ਸੰਖਿਆ ਹੈ 28। ਇਸ ਦੇ ਨਾਲ ਜਿਹੜੀਆਂ ਜੁੜਦੀਆਂ ਹੋਈਆਂ ਪੌੜੀਆਂ, ਮੈਂ ਯਤਨ ਕਰਾਂਗਾ ਵੀ ਉਹਨਾਂ ਦੀ ਵਿਚਾਰ ਵੀ ਕੀਤੀ ਜਾਵੇ। ਤੇ ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ, ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ। ਹੁਣ ਜਿੰਨੇ ਨਾਮ ਵਰਤੇ ਗਏ ਨੇ ਉਹਨਾਂ ਨੂੰ ਸਮਝਣਾ ਬੜਾ ਜ਼ਰੂਰੀ। ਮੁੰਦਾ ਕਹਿੰਦੇ ਕੰਨਾਂ ਵਿੱਚ ਪਾਉਣ ਵਾਲੀਆਂ ਮੁੰਦਰਾਵਾਂ ਨੂੰ। ਅੱਜ ਕੱਲ੍ਹ ਬੜਾ ਟ੍ਰੈਂਡ ਜਿਹਾ ਚੱਲਿਆ ਵੀ ਜੋਗੀਆਂ ਵੱਲ ਵੇਖ ਵੇਖ ਕੇ ਤੇ ਫੈਸ਼ਨ ਵਾਸਤੇ ਕੰਨ ਪੜਵਾ ਕੇ ਬੱਚੇ ਮੁੰਦਰਾਂ ਪਾ ਰਹੇ ਨੇ। ਬੀਬੀਆਂ ਤਾਂ ਕੰਨ ਵਿੰਨ੍ਹਦੀਆਂ ਹੀ ਨੇ, ਉਹਨਾਂ ਦਾ ਇਤਿਹਾਸ ਇੱਕ ਵੱਖਰਾ ਹੈ, ਲੇਕਿਨ ਜਿਹੜੇ ਬੰਦੇ ਜੋਗੀ ਵੱਲ ਵੇਖ ਕੇ ਆਪਣਾ ਇੱਕ ਕੰਨ ਪੜਾ ਲੈਂਦੇ ਨੇ, ਇੱਕ ਕੰਨ ਛਿਦਵਾ ਲੈਂਦੇ ਨੇ, ਉਹਦੇ ਵਿੱਚ ਲਾਖ ਦੀ ਬਣੀ ਹੋਈ ਮੁੰਦਰਾ ਪਾਉਂਦੇ ਨੇ। ਤੇ ਜੋਗੀਆਂ ਦੇ ਪੰਥ ਵਿੱਚ ਦੋਵੇਂ ਕੰਨ ਵਿੰਨ੍ਹ ਕੇ ਕੰਨਾਂ ਵਿੱਚ ਮੁੰਦਰਾਂ ਪਾਉਣ ਦਾ ਕੋਈ ਅਰਥ ਹੈ। ਸ਼ਰਮ ਪਤ ਝੋਲੀ, ਇੱਕ ਝੋਲੀ ਹੁੰਦੀ ਹੈ ਜੋਗੀਆਂ ਕੋਲ, ਉਸ ਝੋਲੀ ਦੇ ਵਿੱਚ ਉਹ ਆਪਦਾ ਸਮਾਨ ਰੱਖਦੇ ਨੇ, ਆਪਣੇ ਕੁਝ ਬਸਤਰ ਹੁੰਦੇ, ਕੁਝ ਹੋਰ ਜੋ ਯਾਤਰਾ ਦੇ ਦੌਰਾਨ ਕੰਮ ਆਵੇ। ਤੇ ਵਿਭੂਤ, ਇੱਕ ਝੋਲੀ ਦੇ ਵਿੱਚ ਉਹਨਾਂ ਨੇ ਵਿਭੂਤ ਰੱਖੀ ਹੁੰਦੀ ਹੈ, ਕਿਉਂਕਿ ਨਹਾਉਣਾ ਉਹਨਾਂ ਹੈਗਾ ਨਹੀਂ, ਇਸ ਕਰਕੇ ਨਹਾਉਣ ਦੀ ਇਸ ਪ੍ਰਕਿਰਿਆ ਤੋਂ ਬਚਣ ਵਾਸਤੇ ਪਸੀਨਾ ਨਾ ਆਵੇ, ਸਰੀਰ ਵਿੱਚੋਂ ਬਦਬੂ ਨਾ ਆਵੇ, ਲੰਮੇ ਸਮੇਂ ਤੱਕ ਇਹ ਸਰੀਰ ਜਿਹੜਾ ਹੈ ਬਿਨਾਂ ਨਹਾਏ ਚੱਲ ਸਕੇ, ਸਾਰੇ ਸਰੀਰ ਤੇ ਵਿਭੂਤ ਮਲਦੇ ਨੇ। ਇਹ ਕੁਝ ਚੀਜ਼ਾਂ ਦਾ ਜ਼ਿਕਰ ਮਹਾਰਾਜ ਜੀ ਨੇ ਕੀਤਾ। ਕਹਿੰਦੇ ਹੇ ਜੋਗੀ, ਮੁੰਦਾਂ ਪਾਉਣ ਦੀ ਕੀ ਲੋੜ ਹੈ? ਮੁੰਦਰਾਂ ਤਾਂ ਪਾਈਆਂ ਜਾਂਦੀਆਂ ਨੇ ਵੀ ਇਹ ਦੱਸਿਆ ਜਾਂਦਾ ਮੈਂ ਸੰਨਿਆਸ ਲਿਆ ਤੇ ਮੈਂ ਜਗਤ ਦੀ ਮਾਇਆ ਤੋਂ ਆਪਣੇ ਆਪ ਨੂੰ ਦੂਰ ਕਰਨ ਵਾਸਤੇ ਇੱਕ ਕੰਨ ਦੋਵੇਂ ਪੜਵਾ ਲਏ ਨੇ ਵੀ ਮੈਂ ਇਸ ਮਾਇਆ ਵਿੱਚ ਖਚਤ ਨਹੀਂ ਹੋਣਾ, ਇਸ ਮਾਇਆ ਦੁਆਰਾ ਛੇਦਿਆ ਨਹੀਂ ਜਾਣਾ, ਮੈਂ ਆਪਣੇ ਕੰਨਾਂ ਨੂੰ ਪ੍ਰਭੂ ਦੇ ਨਾਮ ਨਾਲ ਛੇਦ ਲਿਆ। ਸਤਿਗੁਰੂ ਜੀ ਮਹਾਰਾਜ ਕਹਿੰਦੇ, ਜੇ ਤੇਰੇ ਜੀਵਨ ਅੰਦਰ ਸੰਤੋਖ ਹੋਵੇ, ਤੈਨੂੰ ਆ ਕੰਨਾਂ ਵਿੱਚ ਮੁੰਦਰਾਂ ਪਾਉਣ ਦੀ ਲੋੜ ਨਹੀਂ। ਵਿਅਕਤੀ ਕਦੋਂ ਇਸ ਮਾਇਆ ਵਿੱਚ ਫਸਦਾ ਹੈ? ਜਦੋਂ ਜੀਵਨ ਅੰਦਰ ਸੰਤੋਖ ਨਹੀਂ ਰਹਿ ਜਾਂਦਾ। ਸੰਤੋਖ ਦਾ ਸ਼ਬਦ ਦਾ ਦੂਸਰਾ ਮਾਇਨਾ ਹੈ ਸੈਟੀਸਫੈਕਸ਼ਨ। ਤੇ ਸਤਿਗੁਰੂ ਜੀ ਕਹਿੰਦੇ, ਹੇ ਜੋਗੀ, ਸਬਰ ਦੀਆਂ, ਸੰਤੋਖ ਦੀਆਂ ਕੰਨਾਂ ਵਿੱਚ ਮੁੰਦਰਾਂ ਪਾ। ਭਾਵ ਕਿ ਐ ਗੁਰਸਿੱਖਾ, ਤੈਨੂੰ ਜੋਗੀ ਬਣਨ ਵਾਸਤੇ ਮੁੰਦਰਾਂ ਪਾਉਣ ਦੀ ਲੋੜ ਨਹੀਂ। ਸਬਰ ਆਪਣੇ ਜੀਵਨ ਅੰਦਰ ਲੈ ਆਈਂ, ਸਬਰ ਦੇ ਨਾਲ ਖੁਦ ਨੂੰ ਗੰਢ ਲਈਂ, ਇਹਨਾਂ ਨਾਲ ਖੁਦ ਨੂੰ ਛੇਦ ਲਈਂ, ਤੈਨੂੰ ਮੁੰਦਰਾਂ ਪਾਉਣ ਦੀ ਲੋੜ ਨਹੀਂ। ਧਿਆਨ ਕੀ ਕਰੈ ਬਿਭੂਤ, ਮਿਹਨਤ ਦਾ ਖੱਪਰ ਤੇ ਝੋਲੀ ਬਣਾ। ਲੋਕਾਂ ਤੋਂ ਮੰਗ ਮੰਗ ਕੇ ਉਸ ਝੋਲੀ ਵਿੱਚ ਜੋ ਤੂੰ ਪਾਉਂਦਾ ਹੈ, ਤੂੰ ਆਪਣੀ ਮਿਹਨਤ ਨੂੰ ਹੀ ਆਪਣੀ ਝੋਲੀ ਬਣਾ। ਜੋ ਮਿਹਨਤ ਕਰੇਗਾ ਉਹ ਆਪਣੇ ਕੋਲ ਇਕੱਤਰ ਕਰਕੇ ਰੱਖੀਂ। ਵੀ ਇੱਕ ਪਾਸੇ ਤਾਂ ਤੂੰ ਕਹਿੰਦਾ ਵੀ ਇਹ ਲੋਕ ਮਾੜੇ ਨੇ, ਇਹ ਮਾਇਆਧਾਰੀ ਨੇ, ਫਿਰ ਤੂੰ ਇਹਨਾਂ ਲੋਕਾਂ ਤੋਂ ਮੰਗ ਮੰਗ ਕੇ ਆਪਣੀ ਝੋਲੀ ਭਰਦਾ ਏ, ਇਹ ਕੰਮ ਤੈਨੂੰ ਸੋਭਾ ਨਹੀਂ ਦਿੰਦਾ। ਜੇ ਤੂੰ ਸੱਚਾ ਪ੍ਰੇਮੀ, ਸੱਚਾ ਜੋਗੀ ਹੈ, ਤੈਨੂੰ ਪਰਮੇਸ਼ਰ ਨੇ ਹੱਥ ਪੈਰ ਇਹ ਕਰਮ ਕਮਾਉਣ ਵਾਸਤੇ ਗਿਆਨ ਇੰਦਰੇ ਕਰਮ ਦਿੱਤੇ ਨੇ, ਕਰਮ ਇੰਦਰੇ ਦਿੱਤੇ ਨੇ। ਆਪਣੇ ਜੀਵਨ ਦੇ ਅੰਦਰ ਮਿਹਨਤ ਕਰ, ਮਿਹਨਤ ਕਰਕੇ ਤੂੰ ਕੁਝ ਵੀ ਪ੍ਰਾਪਤ ਕਰ ਸਕਦਾ ਹੈ, ਉਸ ਨੂੰ ਤੂੰ ਆਪਣੇ ਕੋਲ ਇਕੱਤਰ ਰੱਖ। ਧਿਆਨ ਕੀ ਕਰੈ ਬਿਭੂਤ, ਸ਼ਰਮ ਪਤ ਝੋਲੀ। ਇੱਕ ਸ਼ਰਮ ਆਉਂਦਾ ਹੈ ਵੀ ਮੈਨੂੰ ਜੋ ਮੇਰੀ ਭਾਵਨਾ ਹੈ ਉਹ ਸ਼ਰਮ ਲੱਜਿਤ, ਜਿਹਨੂੰ ਲੱਜਾ ਕਹਿ ਦਿੰਦੇ, ਉਹਨੂੰ ਸ਼ਰਮ ਕਹਿੰਦੇ। ਇੱਕ ਆਉਂਦਾ ਸ਼ਰਮ, ਸੰਸਕ੍ਰਿਤ ਦਾ ਸ਼ਬਦ ਹੈ, ਇਹਦਾ ਅਰਥ ਹੁੰਦਾ ਮਿਹਨਤ ਕਰਨਾ, ਕਿਰਤ ਕਰਨੀ। ਸੋ ਗੁਰੂ ਸਾਹਿਬ ਕਹਿੰਦੇ ਕਿਰਤ ਕਰਨ ਨੂੰ ਤੂੰ ਸ਼ਰਮ ਪਤ ਝੋਲੀ, ਸ਼ਰਮ ਭਾਵ ਆਪਣੇ ਜੀਵਨ ਅੰਦਰ ਕਿਰਤੀ ਬਣ। ਧਿਆਨ ਕੀ ਕਰੈ ਬਿਭੂਤ, ਧਿਆਨ ਜੋੜਨਾ ਸਰੀਰ ਤੇ ਸੁਆਹ ਮਲੀ ਸਮਝ, ਭਾਵ ਕਿ ਜਿਹੜਾ ਤੇਰਾ ਧਿਆਨ ਹੈ ਉਹ ਇੰਨਾ ਜ਼ਿਆਦਾ ਕਨਸੈਂਟਰੇਟ ਹੋਵੇ, ਇੰਨਾ ਜ਼ਿਆਦਾ ਇਕੱਤਰਿਤ ਹੋਵੇ ਆਪਣੇ ਨਿਸ਼ਾਨੇ ਤੇ ਵੀ ਤੈਨੂੰ ਸੰਸਾਰ ਦੇ ਪਦਾਰਥ ਡੁਲਾ ਨਾ ਸਕਣ। ਜਿਵੇਂ ਤੂੰ ਸਰੀਰ ਤੇ ਸੁਆਹ ਮਲਦਾ ਏ ਲੋਕਾਂ ਨੂੰ ਦੱਸਣ ਵਾਸਤੇ ਵੀ ਮੈਂ ਜੋਗੀ ਹਾਂ, ਮੈਂ ਸੰਸਾਰ ਦੀ ਮਾਇਆ ਤੋਂ ਦੂਰ ਹਾਂ, ਆਪਣੇ ਮਨ ਨੂੰ ਧਿਆਨ ਦੇ ਨਾਲ ਜੋੜ, ਧਿਆਨ ਦੀ ਸੁਆਹ ਇਸ ਮਨ ਤੇ ਮਲ ਤੇ ਆਪਣੇ ਮਨ ਨੂੰ ਸਮਝਾ ਵੀ ਪਦਾਰਥਾਂ ਦੇ ਵਿੱਚ ਬੈਠਣ ਵਿਚਰਨ, ਸੰਸਾਰ ਦੀ ਮਾਇਆ ਵਿੱਚ ਵਿਚਰਨ ਨਾਲ ਮਾਇਆ ਧਾਰੀ ਨਹੀਂ ਬਣੀਦਾ। ਹਾਂ, ਜਿਸ ਦਿਨ ਤੇਰਾ ਧਿਆਨ ਪ੍ਰਭੂ ਦੀ ਲਿਵ ਵਿੱਚੋਂ ਟੁੱਟ ਜਾਏਗਾ, ਉਸ ਦਿਨ ਮਾਇਆ ਧਾਰੀ ਹੋਏਗਾ।
ਅਸੀਂ ਵੇਖੋ ਇਹਦੇ ਵਿੱਚ ਉਲਝਣਾ ਨਹੀਂ, ਬਿਲਕੁਲ ਸੌਖੀ ਸਰਲ ਵਿਚਾਰ ਹੈ। ਜੇ ਕਿਸੇ ਨੂੰ ਨਹੀਂ ਸਮਝ ਆਉਂਦੀ, ਕਿਰਪਾ ਕਰਕੇ ਵੀਡੀਓ ਨੂੰ ਰਿਪੀਟ ਕਰਕੇ ਸੁਣ ਸਕਦਾ ਹੈ, ਕਿਉਂਕਿ ਸਮਾਂ ਸਾਡੇ ਕੋਲ ਘੱਟ ਹੁੰਦਾ, ਇਸ ਕਰਕੇ ਮੈਂ ਕੋਸ਼ਿਸ਼ ਕਰਦਾ ਵੀ ਉਹ ਵਿਚਾਰ ਕਰਾਂ ਜੋ ਸਾਡੀ ਸਮਝ ਵਿੱਚ ਆਵੇ। ਸੋ ਗੁਰੂ ਸਾਹਿਬ ਜੀ ਇਹ ਤਿੰਨ ਗੱਲਾਂ ਕਹਿੰਦੇ ਨੇ। ਪਹਿਲੀ ਗੱਲ ਕਹਿੰਦੇ ਨੇ, ਕੰਨਾਂ ਵਿੱਚ ਮੁੰਦਰਾਂ ਪਾਉਣ ਦੀ ਲੋੜ ਨਹੀਂ, ਮਨ ਅੰਦਰ ਸੰਤੋਖ ਦੀਆਂ ਮੁੰਦਰਾਂ ਪਾ, ਇਹ ਗੁਣ ਲੈ ਕੇ ਆ। ਸ਼ਰਮ ਪਤ ਝੋਲੀ, ਜੋਗੀ ਝੋਲੀ ਰੱਖਦੇ ਨੇ, ਸਮਾਨ ਪਾਉਂਦੇ ਨੇ। ਤੂੰ ਕਿਰਤ ਨੂੰ, ਕਿਰਤ ਕਰਨ ਨੂੰ, ਮਿਹਨਤ ਕਰਨ ਨੂੰ ਆਪਣੀ ਝੋਲੀ ਬਣਾ, ਕਿਰਤ ਕਰ ਤੇ ਜੋ ਮਰਜ਼ੀ ਇਕੱਤਰ ਕਰ ਲੈ, ਮੰਗੀਂ ਨਾ ਕਿਸੇ ਤੋਂ। ਧਿਆਨ ਕੀ ਕਰੈ ਵਿਭੂਤ, ਵਿਭੂਤੀ ਲਗਾਉਂਦੇ ਨੇ ਧਿਆਨ ਵਾਸਤੇ, ਧਿਆਨ ਲਗਾਉਣ ਵਾਸਤੇ। ਮਹਾਰਾਜ ਕਹਿੰਦੇ ਹਨ ਕਨਸੈਂਟਰੇਟ ਮਾਈਂਡ, ਇਕਾਗਰਤ ਮਨ, ਮਨ ਨੂੰ ਇਕਾਗਰ ਕਰਨਾ ਸਿੱਖ, ਮਨ ਦੀ ਇਕਾਗਰਤਾ ਹੀ ਤੇਰੇ ਵਾਸਤੇ ਵਿਭੂਤ ਬਣ ਜਾਏਗੀ। ਇਹ ਤਿੰਨ ਗੱਲਾਂ। ਅਗਲੇ ਪੁਆਇੰਟ ਤੇ ਆਈਏ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਮੌਤ ਨੂੰ ਯਾਦ ਰੱਖਣਾ ਖਫਣੀ, ਸਰੀਰ ਦੀ ਪਵਿੱਤਰਤਾ ਜੁਗਤ ਤੇ ਨਿਸ਼ਚੇ ਦਾ ਡੰਡਾ ਰੱਖ। ਇਹ ਜਿਹੜਾ ਸਾਡਾ ਸਰੀਰ ਹੈ, ਜਿਹੜੇ ਜੋਗੀ ਨੇ ਉਹ ਕੁਆਰੇ ਰਹਿੰਦੇ ਨੇ। ਕੁਆਰੇ ਰਹਿਣ ਦਾ ਅਰਥ ਹੈ ਵੀ ਸਾਡੇ ਸਰੀਰ 'ਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨਾ ਉਪਜੇ। ਅਸੀਂ ਕੁਆਰੇ ਰਹੀਏ ਤੇ ਕੁਆਰੇ ਰਹਿਣ ਨਾਲ ਸਾਡੇ ਅੰਦਰ ਇਹ ਵਿਕਾਰ ਨਾ ਆਉਣ। ਮਹਾਰਾਜ ਕਹਿੰਦੇ ਕੁਆਰਾ ਰਿਸ਼ਤਿਆਂ ਕਰਕੇ ਰਹਿਣ ਦੀ ਲੋੜ ਨਹੀਂ, ਕੁਆਰਾ ਸੁਰਤ ਕਰਕੇ ਰਹਿਣ ਦੀ ਲੋੜ ਹੈ। ਆਪਣੀ ਕਾਇਆ ਨੂੰ ਵਿਕਾਰਾਂ ਤੋਂ ਕੁਆਰਾ ਰੱਖ। ਕਿੱਦਾਂ ਸਮਝਣਾ ਵੀ ਕੋਈ ਵੀ ਭੈੜਾ ਵਿਚਾਰ ਤੇਰੇ ਮਨ ਨੂੰ ਛੋਹ ਨਾ ਸਕੇ, ਤੇਰੇ ਮਨ ਦੇ ਨਾਲ ਮਿਲ ਨਾ ਸਕੇ। ਵਿਚਾਰ ਤਾਂ ਪੈਦਾ ਹੋਣੇ ਹੀ ਹੋਣੇ ਨੇ, ਪਰ ਤੇਰਾ ਮਨ ਉਹਨਾਂ ਵਿਚਾਰਾਂ ਦੇ ਨਾਲ ਆਪਸ ਵਿੱਚ ਜੋੜ ਨਾ ਬਿਠਾ ਸਕੇ। ਆਪਣੇ ਮਨ ਨੂੰ ਇਹਨਾਂ ਵਿਕਾਰਾਂ ਤੋਂ ਬਚਾ ਕੇ ਰੱਖ, ਨਾ ਕਿ ਸਰੀਰ ਨੂੰ ਬਚਾਉਣ ਦੀ ਕੋਈ ਲੋੜ ਹੈ। ਸਰੀਰ ਆਪੇ ਹੀ ਬਚ ਜਾਏਗਾ ਜੇ ਮਨ ਸਾਫ਼ ਹੋਏਗਾ, ਜੇ ਮਨ ਪਵਿੱਤਰ ਹੋਏਗਾ। ਮੌਤ ਨੂੰ ਯਾਦ ਰੱਖਣਾ ਖਫਣੀ। ਸਤਿਗੁਰੂ ਜੀ ਮਹਾਰਾਜ ਕਹਿੰਦੇ ਖਫਣੀ ਹੁੰਦੀ ਹੈ ਤੇਰੇ ਕੋਲ ਐ ਜੋਗੀ, ਆਪਣੀ ਮੌਤ ਨੂੰ ਚੇਤੇ ਰੱਖ ਵੀ ਮੈਂ ਮਰਨਾ ਹੈ, ਮੌਤ ਕਦੀ ਵੀ ਆ ਸਕਦੀ ਹੈ। ਇਸ ਕਰਕੇ ਤੇਰੇ ਅੰਦਰ ਮਾਇਆ ਦਾ ਇਹ ਭੈ ਨਹੀਂ ਆਏਗਾ। ਤੂੰ ਖਫਣੀ ਰੱਖਦਾ ਹੈ ਮਾਇਆ ਤੋਂ ਆਪਣੇ ਆਪ ਨੂੰ ਬਚਾਉਣ ਵਾਸਤੇ। ਮਹਾਰਾਜ ਕਹਿੰਦੇ ਮਾਇਆ ਤੋਂ ਬਚਣ ਦਾ ਇੱਕੋ ਹੀ ਮਾਰਗ ਹੈ, ਉਹ ਹੈ ਮੌਤ ਚੇਤੇ ਰੱਖਣਾ। ਜਿਹਦੇ ਅੰਦਰ ਮੌਤ ਦਾ ਭੈ ਹੈ, ਜਿਹਦੇ ਅੰਦਰ ਮੌਤ ਚੇਤੇ ਵਿੱਚ ਹੈ, ਸੁਰਤ ਵਿੱਚ ਟਿਕੀ ਹੋਈ ਹੈ, ਉਹ ਕਦੀ ਵੀ ਮਾਇਆ ਵਿੱਚ ਫਸ ਕੇ ਮਾਇਆ ਦੇ ਨਾਲ ਅਭਿਮਾਨੀ, ਮਾਇਆ ਦੇ ਨਾਲ ਅਹੰਕਾਰੀ, ਕਾਮੀ, ਕ੍ਰੋਧੀ, ਲੋਭੀ ਨਹੀਂ ਹੁੰਦਾ, ਬਚਿਆ ਰਹਿੰਦਾ। ਉਹਨੂੰ ਪਤਾ ਵੀ ਕੁਝ ਨਹੀਂ ਜਾਣਾ ਨਾਲ। ਖਿੰਥਾ ਕਾਲ ਕੁਆਰੀ ਕਾਇਆ, ਆਪਣੀ ਕਾਇਆ ਨੂੰ ਕੁਆਰਾ ਰੱਖਣਾ ਹੈ। ਕਾਇਆ ਨੂੰ ਕੁਆਰਾ ਕਿੱਦਾਂ ਰੱਖਣਾ ਹੈ? ਮਨ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਹੈ, ਕਾਇਆ ਨੂੰ ਕੁਆਰਾ ਰੱਖਣਾ ਹੈ।
ਜੁਗਤ ਡੰਡਾ ਪ੍ਰਤੀਤ, ਸਰੀਰ ਦੀ ਪਵਿੱਤਰਤਾ, ਜੁਗਤ ਤੇ ਨਿਸ਼ਚੇ ਦਾ ਡੰਡਾ ਰੱਖ। ਡੰਡਾ ਹੁੰਦਾ ਇੱਕ ਜੋਗੀਆਂ ਦੇ ਕੋਲ, ਵੈਸੇ ਤਾਂ ਉਹ ਡੰਡਾ ਫਿਜ਼ੀਕਲ ਸਹਾਇਤਾ ਵਾਸਤੇ ਵੀ ਹੁੰਦਾ, ਉਹਨੂੰ ਆਸਾ ਆਸਰਾ ਵੀ ਕਹਿ ਦਿੰਦੇ ਨੇ। ਮਹਾਰਾਜ ਕਹਿੰਦੇ ਡੰਡਾ ਆਪਣੇ ਨਾਲ ਰੱਖਣ ਨਾਲ ਕੋਈ ਜੋਗੀ ਨਹੀਂ ਬਣ ਜਾਂਦਾ, ਬਲਕਿ ਤੇਰੇ ਕੋਲ ਪਰਮੇਸ਼ਰ ਦੇ ਨਾਮ ਦਾ ਆਸਰਾ ਹੋਣਾ ਚਾਹੀਦਾ, ਨਿਸ਼ਚੈ ਦ੍ਰਿੜਤਾ ਦਾ ਡੰਡਾ ਹੋਣਾ ਚਾਹੀਦਾ। ਜੇ ਤੇਰੇ ਅੰਦਰ ਦ੍ਰਿੜਤਾ ਦਾ ਡੰਡਾ ਹੈ, ਉਹ ਕਦੀ ਤੈਨੂੰ ਡਿੱਗਣ ਨਹੀਂ ਦੇਗਾ, ਤੈਨੂੰ ਠੇਡਾ ਨਹੀਂ ਖਾਣ ਦੇਗਾ। ਜੇ ਤੇਰੇ ਅੰਦਰ ਦ੍ਰਿੜਤਾ ਹੈ, ਦ੍ਰਿੜ ਨਿਸ਼ਚੈਤਾ ਹੈ, ਤੂੰ ਕਦੀ ਵੀ ਡਿੱਗੇਗਾ ਨਹੀਂ, ਤੂੰ ਡਿੱਗਣ ਤੋਂ ਬਚਿਆ ਰਹੇਗਾ, ਵਿਕਾਰਾਂ ਵਿੱਚ ਤੂੰ ਨਹੀਂ ਡਿੱਗੇਗਾ। ਜੇ ਤੇਰੇ ਕੋਲ ਨਾਮ ਦੀ ਦ੍ਰਿੜਤਾ ਹੈ, ਜੇ ਤੇਰੇ ਕੋਲ ਅੰਦਰ ਜਿਹੜਾ ਸੈਲਫ ਕੌਨਫੀਡੈਂਸ ਹੈ, ਦ੍ਰਿੜਤਾ ਕਹਿੰਦੇ ਸੈਲਫ ਕੌਨਫੀਡੈਂਸ, ਜੇ ਤੇਰੇ ਕੋਲ ਹੈ ਤੂੰ ਕਦੀ ਵੀ ਡਿੱਗ ਨਹੀਂ ਸਕਦਾ। ਆਪਣੇ ਸੈਲਫ ਕੌਨਫੀਡੈਂਸ ਨੂੰ ਇੰਪਰੂਵ ਕਰ, ਨਾ ਕਿ ਹੱਥ ਵਿੱਚ ਡੰਡਾ ਫੜਨ ਵਾਲਾ ਜੋਗੀ। ਜਿਹਦਾ ਕੌਨਫੀਡੈਂਸ ਲੈਵਲ ਬਹੁਤ ਵਧੀਆ ਹੈ, ਉਹਦੇ ਕੋਲ ਡੰਡੇ ਦੀ ਲੋੜ ਨਹੀਂ ਉਹਨੂੰ, ਉਹਦੇ ਅੰਦਰ ਜੋ ਦ੍ਰਿੜਤਾ ਹੈ ਉਹ ਡੰਡੇ ਨਾਲੋਂ ਕਿਤੇ ਵੱਡੀ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਜਿਹੜਾ ਆਈ ਪੰਥ ਹੈ, ਇਸ ਪੰਥ ਦੀ ਇੱਕ ਮਰਿਆਦਾ ਹੈ ਵੀ ਇਹ ਸਿਰਫ ਆਪਣੇ ਜੋਗੀਆਂ ਨੂੰ ਹੀ ਆਪਣਾ ਹਿੱਸਾ ਮੰਨਦੇ ਨੇ, ਹੋਰ ਕਿਸੇ ਨੂੰ ਨਹੀਂ। ਤੇ ਮਹਾਰਾਜ ਕਹਿੰਦੇ ਇਹ ਜੋਗੀ, ਇਹ ਤੁਹਾਡਾ ਜਿਹੜਾ ਆਈ ਪੰਥ ਹੈ, ਇਹੋ ਹੀ ਤੁਹਾਡੀ ਜਮਾਤ ਨਹੀਂ ਹੈ। ਸਾਰਾ ਸ੍ਰਿਸ਼ਟੀ ਦਾ ਜੋ ਪਸਾਰਾ ਪਸਰਿਆ ਹੋਇਆ ਹੈ, ਜੋ ਸ੍ਰਿਸ਼ਟੀ ਪਰਮੇਸ਼ਰ ਨੇ ਬਣਾਈ ਹੈ, ਮੰਨ ਕੇ ਚੱਲ ਵੀ ਇਹ ਸਾਰੇ ਹੀ ਤੇਰੇ ਜਮਾਤੀ ਨੇ, ਇਹ ਸਾਰੇ ਹੀ ਆਈ ਪੰਥ ਵਾਲੇ ਨੇ। ਕੋਈ ਮੁਸਲਮਾਨ, ਕੋਈ ਹੋਰ ਮਜ਼ਹਬੀ, ਕੋਈ ਹੋਰ ਕਿਸੇ ਧਰਮ, ਇਹਨਾਂ ਚੱਕਰਾਂ 'ਚ ਨਾ ਫਸ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਏਦਾਂ ਕਰਕੇ ਜਾਣ, ਸਮਝ ਵੀ ਸਾਰਾ ਜਗਤ ਹੀ ਤੇਰਾ ਜਮਾਤੀ ਹੈ, ਤੇਰਾ ਆਈ ਪੰਥ ਹੈ, ਸਭ ਨਾਲ ਇੱਕ ਸਮਾਨ ਵਿਵਹਾਰ ਕਰ। ਮਨ ਜੀਤੈ ਜਗ ਜੀਤ। ਵੇਖੋ, ਤਨ ਨੂੰ ਆਸਨਾਂ ਦੇ ਦੁਆਰਾ ਮੋੜ ਮੋੜ ਕੇ, ਮੰਨ ਲਓ ਵੀ ਮੇਰੇ ਅੰਦਰ ਕਾਮ ਵਾਸਨਾ ਹੈ ਤੇ ਮੈਂ ਆਸਨ ਉਹੋ ਜਿਹੇ ਕਰਾਂ ਵੀ ਮੇਰੀ ਸਰੀਰਕ ਵਾਸਨਾ ਰੁਕ ਜਾਏ। ਵਾਸਨਾ ਸਰੀਰ ਦੇ ਅੰਗਾਂ ਦੀ ਨਹੀਂ ਹੈ, ਵਾਸਨਾ ਮਨ ਦਾ ਵਿਸ਼ਾ ਹੈ। ਮਨ ਵਿਕਾਰੀ ਹੈ, ਵਾਸਨਾ ਪੈਦਾ ਹੋਵੇਗੀ, ਮਨ ਵਿਕਾਰੀ ਹੈ, ਵਾਸਨਾ ਜ਼ਰੂਰ ਆਵੇਗੀ। ਸੋ ਮਹਾਰਾਜ ਕਹਿੰਦੇ ਮਨ ਨੂੰ ਜਿੱਤ, ਨਾ ਕਿ ਸਰੀਰ ਨੂੰ ਜਿੱਤ। ਜੇ ਤੂੰ ਮਨ ਨੂੰ ਜਿੱਤ ਲਿਆ, ਸਮਝ ਲੈ ਵੀ ਸਰੀਰ ਵੀ ਤੇਰੇ ਕਾਬੂ ਵਿੱਚ ਹੈ ਤੇ ਤੂੰ ਜਗਤ ਦੇ ਉੱਪਰ ਵੀ ਕਾਬੂ ਬਣਾ ਸਕਦਾ ਹੈ। ਬੜੇ ਵੱਡੇ ਵੱਡੇ ਯੋਧੇ ਨੇ, ਸਭ ਤੋਂ ਪਹਿਲਾਂ ਮਨ ਤੋਂ ਹਾਰਦੇ ਨੇ, ਫਿਰ ਉਹ ਤਨ ਤੋਂ ਹਾਰਦੇ ਨੇ।
ਬੰਦਾ ਜਿੰਨਾ ਮਰਜ਼ੀ ਬਲਵਾਨ, ਤਾਕਤਵਰ ਕਿਉਂ ਨਾ ਹੋਵੇ, ਜੇ ਉਹਦੇ ਅੰਦਰ ਕੌਨਫੀਡੈਂਸ ਲੈਵਲ ਲੋ ਹੈ, ਜੇ ਉਸ ਦਾ ਮਨ ਕਮਜ਼ੋਰ ਹੈ, ਉਹ ਵੱਡੇ ਤੋਂ ਵੱਡਾ ਬਲਵਾਨ, ਭਾਵੇਂ ਉਹ ਦੁਨੀ ਚੰਦ ਵਰਗਾ ਹੀ ਸੀ, ਮਨ ਕਮਜ਼ੋਰ ਸੀ, ਭੱਜ ਗਿਆ। ਭਾਈ ਬਚਿੱਤਰ ਸਿੰਘ, ਜਿਨ੍ਹਾਂ ਦੀ ਸਾਖੀ ਅਕਸਰ ਅਸੀਂ ਸੁਣਦੇ ਹਾਂ, ਸਰੀਰ ਕੋਈ ਏਡਾ ਬਹੁਤਾ ਤਗੜਾ ਨਹੀਂ ਹੈ, ਮਧਰਾ ਕੱਦ ਹੈ, ਸ਼ਮਕ ਵਰਗਾ ਸਰੀਰ ਹੈ। ਗੁਰੂ ਸਾਹਿਬ ਜੀ ਦੇ ਅੱਗੇ ਝੁੱਕ ਕੇ, ਮਹਾਰਾਜ ਮੇਰੀ ਸਮਰੱਥਾ ਨਹੀਂ, ਤੁਸੀਂ ਥਾਪੜਾ ਦਿਓ, ਹਾਥੀ ਨੂੰ ਨੇਜੇ ਤੇ ਟੰਗ ਕੇ ਲੈ ਆਵਾਂ। ਸੋ ਇਹ ਦ੍ਰਿੜਤਾ ਵੀ ਸੀ। ਸਰੀਰਕ ਬਲ ਮਾਇਨੇ ਰੱਖਦਾ ਹੈ, ਪਰ ਸਰੀਰਕ ਬਲ ਹੀ ਸਾਰਾ ਬਲ ਨਹੀਂ ਹੈ। ਜੇ ਮਨ ਕਮਜ਼ੋਰ ਹੈ, ਬੁਜ਼ਦਿਲ ਮਨ ਬੁਜ਼ਦਿਲ ਸਰੀਰ ਅੰਦਰ ਨਿਵਾਸ ਕਰਦਾ ਹੈ। ਤਾਕਤਵਰ ਸਰੀਰ ਅੰਦਰ ਜੇ ਬੁਜ਼ਦਿਲ ਮਨ ਹੈ ਤੇ ਉਹ ਸਰੀਰ ਕਾਇਰ ਹੋ ਜਾਏਗਾ, ਡਰਪੋਕ ਹੋ ਜਾਏਗਾ। ਜੇ ਮਨ ਬਲਵਾਨ ਹੈ, ਸਰੀਰ ਭਾਵੇਂ ਜਿਹੋ ਜਿਹਾ ਮਰਜ਼ੀ ਹੋਵੇ ਤੇ ਬੰਦਾ ਪਹਾੜਾਂ ਨਾਲ ਵੀ ਮੱਥਾ ਲਾ ਲੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਸਭ ਤੋਂ ਕਠਿਨ ਹੈ ਮਨ ਨੂੰ ਜਿੱਤਣਾ, ਤਨ ਤੇ ਜ਼ੋਰ ਲਗਾਉਣਾ ਛੱਡੋ। ਜੋਗੀ ਬਣਨ ਵਾਸਤੇ ਜੇ ਅਸੀਂ ਘਰ ਵਿੱਚ ਹੀ ਆਪਣੇ ਆਪ ਨੂੰ ਐਨਾਲਾਈਜ਼ ਕਰਕੇ, ਪੜਚੋਲ ਕਰਕੇ ਆਪਣੇ ਮਨ ਨੂੰ ਕਾਬੂ ਵਿੱਚ ਰੱਖਦੇ ਹਾਂ, ਤੇ ਮਹਾਰਾਜ ਕਹਿੰਦੇ ਇਦਾਂ ਅਸੀਂ ਇੱਕ ਪਰਮੇਸ਼ਰ ਦੇ ਨਾਲ ਰਿਸ਼ਤਾ ਕਾਇਮ ਕਰ ਲੈਂਦੇ ਹਾਂ, ਜਿਸ ਨੂੰ ਜੋਗ ਕਹਿੰਦੇ ਨੇ। ਜੋਗ ਸ਼ਬਦ ਦਾ ਅਰਥ ਹੈ ਮਿਲਾਪ, ਮਿਲ ਜਾਣਾ, ਜੁੜ ਜਾਣਾ। ਸੋ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਜੋਗੀ ਕੌਣ ਹੈ ਭਾਈ? ਜੋਗੀ ਉਹ ਹੈ ਜਿਸ ਨੇ ਮਨ ਤੇ ਕਾਬੂ ਕਰਕੇ ਮਨ ਦੀ ਪਵਿੱਤਰਤਾ ਕਾਇਮ ਰੱਖੀ ਤੇ ਮਨ ਅੰਦਰ ਪਰਮੇਸ਼ਰ ਦੇ ਨਾਲ ਮੇਲ ਬਿਠਾ ਲਿਆ। ਜੋਗੀ ਉਹ ਹੈ, ਨਾ ਕਿ ਸਮਾਧੀਆਂ, ਵਿਭੂਤਾਂ, ਮੁੰਦਰਾਂ ਪਾਉਣ ਵਾਲੇ, ਡੰਡਾ ਫੜਨ ਵਾਲੇ, ਝੋਲੀਆਂ, ਇਹਨਾਂ ਨੂੰ ਮਹਾਰਾਜ ਜੀ ਨੇ ਜੋਗੀ ਨਹੀਂ ਮੰਨਿਆ। ਜਿਸ ਦਾ ਮਨ ਜੁੜਿਆ ਹੈ, ਸਤਿਗੁਰੂ ਜੀ ਕਹਿੰਦੇ ਉਹ ਜੋਗੀ ਹੈ। ਉਹ ਕੋਈ ਵੀ ਹੋ ਸਕਦਾ, ਇਸਤਰੀ ਹੋ ਸਕਦੀ, ਬੱਚਾ ਹੋ ਸਕਦਾ, ਬਜ਼ੁਰਗ ਹੋ ਸਕਦਾ, ਕਿਤੇ ਵੀ ਹੋ ਸਕਦਾ, ਕਿਸੇ ਮਜ਼ਹਬ, ਜਾਤ, ਧਰਮ ਵਿੱਚ ਹੋ ਸਕਦਾ। ਇਸ ਵਾਸਤੇ ਕੋਈ ਸਪੈਸ਼ਲ ਆਇਡੈਂਟੀਟੀ ਦੀ ਲੋੜ ਨਹੀਂ। ਹੁਣ ਆਦੇਸ਼ ਸ਼ਬਦ ਹੈ, ਇਹ ਜੋਗ ਵਿੱਚੋਂ ਆਇਆ। ਆਦੇਸ਼ ਦਾ ਮਤਲਬ ਨਮਸਕਾਰ ਕਰਨਾ। ਤੇ ਗੁਰੂ ਸਾਹਿਬ ਕਹਿੰਦੇ ਆਦੇਸ ਤਿਸੈ ਆਦੇਸ, ਮੈਂ ਕਿਸੇ ਬੰਦੇ ਨੂੰ ਨਮਸਕਾਰ ਨਹੀਂ ਕਰਦਾ। ਮੈਂ ਜੋਗੀਆਂ ਦੇ ਕਿਸੇ ਉੱਚ ਅਧਿਕਾਰੀ ਨੂੰ, ਜੋਗੀਆਂ ਦੇ ਕਿਸੇ ਵੱਡੇ ਜੋਗੀ ਨੂੰ ਨਮਸਕਾਰ ਨਹੀਂ ਕਰਦਾ। ਮੈਂ ਤਾਂ ਸਭ ਤੋਂ ਵੱਡੇ ਪਰਮ ਜੋਗੀ ਨੂੰ ਨਮਸਕਾਰ ਕਰਦਾ ਹਾਂ। ਉਹ ਪਰਮ ਜੋਗੀ ਕੌਣ ਹੈ? ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜੋ ਸਭ ਦਾ ਆਦ ਹੈ, ਸਾਰੀ ਸ੍ਰਿਸ਼ਟੀ ਦਾ ਆਦ ਹੈ।
ਪਵਿੱਤਰ ਸਰੂਪ ਹੈ ਜਿਸ ਦਾ ਆਪਣਾ ਮੁੱਢ ਕੋਈ ਨਹੀਂ, ਜੋ ਅਬਿਨਾਸ਼ੀ ਹੈ, ਅਵਿਨਾਸ਼ੀ, ਕਦੀ ਨਹੀਂ ਵਿਨਾਸ਼ਣ ਵਾਲਾ, ਤੇ ਜੁਗੋ ਜੁਗ ਇੱਕ ਰੂਪ ਵਿੱਚ ਰਹਿੰਦਾ ਹੈ, ਉਹ ਹੈ ਪਰਮੇਸ਼ਰ ਪ੍ਰਭੂ ਪਤੀ ਪਰਵਰਦਿਗਾਰ, ਉਹ ਰਾਮ, ਉਹ ਖੁਦਾ, ਜਿਸ ਨੂੰ ਅੱਲਾ, ਜਿਸ ਨੂੰ ਵਾਹਿਗੁਰੂ, ਰੱਬ ਸੰਸਾਰ ਅਨੇਕਾਂ ਨਾਵਾਂ, ਅਨੇਕਾਂ ਥਾਵਾਂ, ਅਨੇਕਾਂ ਰੰਗਾਂ ਰੂਪਾਂ ਵਿੱਚ ਦੇਖਦਾ ਹੈ। ਜੋ ਅਨੇਕ ਹੈ ਫਿਰ ਏਕ ਹੈ, ਜੋ ਇੱਕ ਹੀ ਹੈ, ਜਿਸ ਨੂੰ ਇੱਕ ਓੰਕਾਰ ਵਿੱਚ ਮਹਾਰਾਜ ਜੀ ਨੇ ਦਰਜ ਕੀਤਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਿਲਕੁਲ ਉਸੇ ਨੂੰ ਮਹਾਰਾਜ ਕਹਿੰਦੇ ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਮੈਂ ਨਮਸਕਾਰ ਕਰਦਾ। ਸੋ ਸਾਧ ਸੰਗਤ ਜੀ, ਇਹ ਹੈ 28 ਨੰਬਰ ਪੌੜੀ ਤੇ ਗੁਰੂ ਸਾਹਿਬ ਜੀ ਮਿਹਰ ਕਰਨ, ਰਹਿੰਦੀਆਂ ਵਿਚਾਰਾਂ ਜਿਹੜੀਆਂ ਨੇ ਉਹ ਅਸੀਂ ਕੁਝ ਸਮੇਂ ਬਾਅਦ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਇਦਾਂ ਹੀ ਜੁੜੇ ਰਹੋ, ਸਤਿਗੁਰੂ ਜੀ ਮਹਾਰਾਜ ਕਿਰਪਾ ਬਣਾਈ ਰੱਖਣ। ਪ੍ਰਵਾਨੋ ਦਾਸਰੇ ਦੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।